ਲੱਗਦਾ ਜਿਵੇਂ ਫੌਜੀਆਂ ਦਾ ਟੈਂਕ ਜਿਹਾ ਹੁੰਦਾ ਇੱਕ ਹਿਸਾਬ ਦਾ ਹਨਾ। ਲਓ ਬਈ, ਇਹ ਦੇਸੀ ਟੈਂਕ ਟਰੈਕਟਰ ਤਿਆਰ ਕਰਵਾਇਆ ਬਾਈ ਨੇ। ਕਿਉਂ ਜਾਂਦਾ ਨਾ ਮਿੱਤਰੋ।
ਛੇ ਲੱਖ ਦਾ ਟਰੈਕਟਰ ਚਾਰ ਲੱਖ ਰੁਪਏ ਦੇ ਵਿੱਚ ਤਿਆਰ ਕਰ ਲਿਆ ਪਟਿਆਲੇ ਕਬਾੜ ਮਾਰਕੀਟ ਚੋਂ ਜੁਗਾੜ ਲਾ ਕੇ ਕਿਸਾਨ ਭਰਾ ਨੇ। ਦੇਖੋ, ਇਹ ਆਦਾ ਇੰਜਨ ਲੈ ਲਿਆ ਤੇ ਅਸੀਂ ਸਾਰਾ ਕੁਝ ਤਿਆਰ ਕਰਕੇ ਚਾਰ ਲੱਖ ਰੁਪਏ ਦੇ ਵਿੱਚ ਅੱਜ ਕੰਮ ਲੈਂਦੇ ਆ, ਹਰਾ ਚਾਰੇ ਦਾ, ਟਰਾਲੀ ਦਾ ਸਾਰਾ ਕੰਮ ਲੈਂਦੇ ਆ ਇਸ ਤੋਂ। ਆਜੋ ਗੱਲਬਾਤ ਕਰਦੇ ਆ ਬਾਕੀ ਮਾਲਕਾਂ ਨਾਲ, ਆਜੋ ਜੀ।
ਇਹ ਫਿਰ ਹੋਰ ਤਾਂ ਕਿਸੇ ਕੋਲੇ ਹੈ ਨਹੀਂ, ਮੰਨ ਲਓ ਤੁਸੀਂ ਫਿਰ ਇਹ ਵੱਖਰਾ ਜਿਹਾ ਕਿਵੇਂ ਬਣਾਤਾ ਸਿਸਟਮ ਸੋਚਿਆ?
ਇਹ ਦੇਖਿਆ ਜੀ, ਵੈਸੇ ਅਸੀਂ ਪਹਿਲਾਂ ਦੇਖਣਾ ਚਾਹੁੰਦੇ ਸੀ ਵੀ ਛੋਟਾ ਟਰੈਕਟਰ ਲੈਂਦੇ ਸੀ ਤੇ ਬਾਗ ਖਾਤਰ ਉਹ ਖਿਚਾਈ ਨਹੀਂ ਕਰਦੇ ਸੀ ਇੰਨੀ, ਮਹਿੰਗੀ ਹੈ।
ਨਾਲੇ ਮਹਿੰਗੇ ਆ।
ਫਿਰ ਅਸੀਂ ਆ ਸੋਚ ਕੇ ਤੇ ਐਂ ਬਣਾ ਲਿਆ ਵੀ ਡਬਲ ਕਲੱਚ ਆ, ਰੋਟਾਵੀਟਰ ਕਲਟੀਵੇਟਰ ਵਧੀਆ ਬਾਗ ਚ ਮਾਰਦਾ, ਥੋੜੇ ਕੰਮ ਖਾਤਰ ਵੀ ਜਿਵੇਂ ਪੱਠੇ ਪੁੱਠੇ ਬੀਜਣੇ ਆ ਉਦੋਂ ਵੀ ਕੰਮ ਕਰ ਸਕਦੇ ਆ ਇਹਦੇ ਨਾਲ।
ਇਹ ਫਿਰ ਕਿੰਨੇ ਚ ਤਿਆਰ ਹੋ ਗਿਆ ਸੀ ਜੀ?
ਇਹਦੇ ਸਾਢੇ ਚਾਰ ਲੱਖ ਰੁਪਏ ਲੱਗੇ ਸੀ।
ਸਾਢੇ ਚਾਰ ਲੱਖ ਰੁਪਈਆ ਲੱਗ ਗਿਆ।
ਹਾਂ,
ਤੇ ਜੇ ਊਂ ਲੈਂਦੇ ਊਂ ਕਿੰਨੇ ਦਾ ਹੁੰਦਾ?
ਇਹ ਹੁਣ ਨਵਾਂ ਤਾਂ ਇਹ ਛੋਟਾ ਟਰੈਕਟਰ ਲੈਣੇ ਤੇ ਛੇ ਲੱਖ ਦਾ ਜੀ।
ਛੇ ਲੱਖ ਦਾ।
ਹਾਂ ਹਾਂ, ਹਾਂਜੀ ਹਾਂਜੀ
ਮੰਨ ਲਓ ਕੋਈ ਬਚੇ ਹੀ ਆ ਦੋ ਲੱਖ ਰੁਪਈਆ ਤੁਹਾਡਾ। ਹੂੰ, ਨਾਲੇ ਆਪਦੀ ਹੱਥੀਂ ਤਿਆਰ ਕਰਵਾਇਆ।
ਹਾਂਜੀ ਹਾਂਜੀ।
ਫਿਰ ਤਿਆਰ ਕਿੱਥੋਂ ਕਰਵਾਇਆ ਜੀ?
ਤਿਆਰ ਪਟਿਆਲੇ ਹੀ ਕਰਾਇਆ ਜੀ ਸਾਰਾ।
ਪਟਿਆਲੇ। ਉੱਥੇ ਹੀ ਕਰਦੇ ਆ ਇਹ?
ਹਾਂ, ਉੱਥੇ ਹੀ ਲੈ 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 ਲੂ ਕੇ ਉੱਥੇ ਹੀ ਕਰਵਾਇਆ।
ਅੱਛਾ, ਪਟਿਆਲਾ ਕਬਾੜ ਮਾਰਕੀਟ ਹੈ ਜਿਹੜੀ, ਉੱਥੋਂ ਲੈ ਲਿਆ।
ਹਾਂ ਹਾਂ, ਉੱਥੇ ਹੀ ਹਾਂਜੀ।
ਜੁਗਾੜ ਹੀ ਬੜਾ ਲਾਇਆ ਫਿਰ ਤਾਂ ਵੀ। ਕਿਹੜਾ ਪਿੰਡ ਆ ਜੀ?
ਮੌਜਗੜ੍ਹ ਜੀ।
ਮੌਜਗੜ੍ਹ। ਠੀਕ ਹੈ ਜੀ, ਠੀਕ ਹੈ। ਵੱਖਰਾ ਹੀ ਟਰੈਕਟਰ ਹੈ, ਮੰਡੀ ਡੱਬਵਾਲੀ ਲੈ ਕੇ ਖੜੇ ਸੀ ਵੀਰ। ਟੂਰ ਸਾਰੇ ਚੇਂਜ ਹੈ,
ਹਾਂ, ਛੋਟੇ ਸੋਨਾਲੀਕਾ ਵਾਲੇ ਆ ਸਾਰੇ।
ਛੋਟੇ ਸੋਨਾਲੀਕਾ ਵਾਲੇ ਕਰਦੇ।
ਹਾਂਜੀ
ਸਪੈਸ਼ਲ ਬਾਗ ਦਾ ਕੰਮ ਉਹ ਵੀ ਲਈ ਫਿਰਦੇ ਮੰਨ ਲਓ।
ਹਾਂ, ਵੀ ਉਹ ਲਈ ਫਿਰਦੇ ਆ।
ਆਹ ਸਿਸਟਮ ਹੈ ਇਹ ਤਾਂ। ਉਹ ਵੀ ਦੇਖੋ ਸਟਾਰਟ ਕਰਤਾ ਬਾਈ ਨੇ। ਚਲੋ ਜੀ।
ਲਓ ਬਈ, ਇਹ ਦੇਸੀ ਟੈਂਕ ਟਰੈਕਟਰ ਤਿਆਰ ਕਰਵਾਇਆ ਬਾਈ ਨੇ। ਕਿਉਂ ਜਾਂਦਾ ਨਾ ਮਿੱਤਰੋ।